ਸਵੀਡਨ ਦੇ ਪ੍ਰਾਂਤ ਟੋਪਾਜ਼ ਵਿੱਚ ਇੱਕ ਲੜਕੀ ਆਪਣੇ ਮਾਪਿਆਂ ਨਾਲ ਰਹਿੰਦੀ ਸੀ, ਜਿਸ ਦਾ ਨਾਂ ਲੂਸੀ ਸੀ। ਉਹ ਆਪਣੇ ਮਾਤਾ-ਪਿਤਾ ਦੀ ਲਾਡਲੀ, ਦਿਆਲੂ ਅਤੇ ਮਿਲਣਸਾਰ ਸੀ, ਪਰ ਇੱਕ ਗੱਲ ਸੀ ਕਿ ਉਹ ਸੁੰਦਰ ਨਹੀਂ ਸੀ। ਇੱਕ ਦਿਨ ਲੂਸੀ ਬਾਜ਼ਾਰ ਜਾ ਰਹੀ ਸੀ ਕਿ ਉਸਨੇ ਵੇਖਿਆ ਕਿ ਇੱਕ ਦਾਦੀ ਮਾਂ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਤੇਜ਼ ਵਾਹਨ ਆਉਣ ਜਾਣ ਕਰਕੇ ਸਫਲ ਨਹੀਂ ਸੀ ਹੋ ਰਹੀ। ਤਾਂ ਲੂਸੀ ਨੇ ਦਾਦੀ ਮਾਂ ਦੀ ਸੜਕ ਪਾਰ ਕਰਵਾਉਣ ਵਿੱਚ ਮਦਦ ਕੀਤੀ। ਦਾਦੀ ਮਾਂ ਨੇ ਲੂਸੀ ਨੂੰ ਬਹੁਤ ਅਸੀਸਾਂ ਦਿੱਤੀਆਂ ਅਤੇ ਕਿਹਾ, "ਤੂੰ ਸੱਚਮੁੱਚ ਬਹੁਤ ਚੰਗੇ ਦਿਲ ਦੀ ਐਂ। ਮੈਂ ਚਾਹੁੰਦੀ ਹਾਂ ਕਿ ਤੇਰੀ ਸੂਰਤ ਵੀ ਤੇਰੀ ਸੀਰਤ ਜਿਹੀ ਹੋ ਜਾਵੇ।" ਫਿਰ ਇੱਕ ਖੰਭ ਕੱਢ ਕੇ ਲੂਸੀ ਨੂੰ ਦਿੱਤਾ ਅਤੇ ਕਿਹਾ, "ਜਦੋਂ ਤੱਕ ਇਹ ਖੰਭ ਤੇਰੇ ਕੋਲ ਹੋਵੇਗਾ, ਤੂੰ ਬੇਹੱਦ ਸੁੰਦਰ ਦਿਸੇਂਗੀ।" ਉਹ ਖੰਭ ਫੜ ਕੇ ਲੂਸੀ ਸੱਚਮੁੱਚ ਸੁੰਦਰ ਹੋ ਗਈ। ਫਿਰ ਦਾਦੀ ਮਾਂ ਗਾਇਬ ਹੋ ਗਈ। ਲੂਸੀ ਨੇ ਘਰ ਜਾ ਕੇ ਸਾਰੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸੀ। ਕੁਝ ਸਮੇਂ ਬਾਅਦ ਉਸਦੇ ਮਾਤਾ-ਪਿਤਾ ਨੇ ਲੂਸੀ ਲਈ ਢੁਕਵਾਂ ਵਰ ਲੱਭਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਇੱਕ ਬੇਹੱਦ ਸੁੰਦਰ ਵਰ ਮਿਲਿਆ ਜੋ ਟੋਪੀ ਪਾ ਕੇ ਰੱਖਦਾ ਸੀ। ਪਰ ਲੂਸੀ ਨੇ ਉਸ ਨੂੰ ਪਹਿਲਾਂ ਹੀ ਮਿਲ ਕੇ ਖੰਭ ਵਾਲੀ ਸਾਰੀ ਗੱਲ ਦੱਸੀ ਕਿ ਉਸਦੀ ਸੁੰਦਰਤਾ ਸਿਰਫ ਅਤੇ ਸਿਰਫ ਇੱਕ ਖੰਭ ਕਰਕੇ ਹੈ। ਫਿਰ ਉਸਦੇ ਵਰ ਨੇ ਵੀ ਕਿਹਾ ਕਿ ਮੈਂ ਵੀ ਸੋਹਣਾ ਦਿਖਦਾ ਹਾਂ, ਪਰ ਇਸ ਟੋਪੀ ਕਰਕੇ। ਮੈਨੂੰ ਵੀ ਉਸੇ ਦਾਦੀ ਮਾਂ ਨੇ ਮਦਦ ਕਰਨ ਤੇ ਟੋਪੀ ਦਿੱਤੀ ਸੀ ਜਿਸਨੇ ਤੁਹਾਨੂੰ ਖੰਭ ਦਿੱਤਾ ਸੀ। ਫਿਰ ਦੋਨਾਂ ਨੇ ਫੈਸਲਾ ਕੀਤਾ ਕਿ ਟੋਪੀ ਤੇ ਖੰਭ ਇੱਕ ਨਾ ਇੱਕ ਦਿਨ ਗੁਆਚ ਹੀ ਜਾਣਗੇ, ਅਸੀਂ ਆਪਣੇ ਅਸਲੀ ਰੂਪ ਵਿੱਚ ਆ ਜਾਵਾਂਗੇ। ਕਿਉਂ ਨਾ ਅਸੀਂ ਇਹ ਖੰਭ ਤੇ ਟੋਪੀ ਨਦੀ ਵਿੱਚ ਸੁੱਟ ਆਈਏ ਅਤੇ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਉਹਨਾਂ ਨੇ ਅਜਿਹਾ ਹੀ ਕੀਤਾ। ਫਿਰ ਉਹਨਾਂ ਦੇ ਮਾਤਾ-ਪਿਤਾ ਨੇ ਵੀ ਦੋਹਾਂ ਦਾ ਵਿਆਹ ਗੱਜ-ਵੱਜ ਕੇ ਕੀਤਾ ਅਤੇ ਖੁਸ਼ੀ-ਖੁਸ਼ੀ ਉਹ ਦੋਨੋਂ ਰਹਿਣ ਲੱਗ ਗਏ। ਇਸੇ ਤਰ੍ਹਾਂ ਸਾਨੂੰ ਮਨ ਦੀ ਸੁੰਦਰਤਾ ਦੇਖਣੀ ਚਾਹੀਦੀ ਹੈ, ਤਨ ਦੀ ਸੁੰਦਰਤਾ ਨਹੀਂ। ਧੰਨਵਾਦ।